ਥੋੜਾ
ਹਾਏ, ਲੈ ਵੇ ਤੋਲ ਕਣਕ।
ਨਾ ਹੱਥ ਪਾ ਨਾਲ ਪਾ ਨਾਲ ਤਲਾ ਨਾਲ। ਇਹ ਤੇਰਾ 30.5 ਕਿਲੋ ਆਟਾ ਹੋ ਗਿਆ ਤੇਰਾ ਇਹ ਕਣਕ।
ਕਿੰਨਾ?
30.5 ਕਿਲੋ।
ਹਾਏ ਬੂ ਮਰ ਜਾ, ਉਹਨਾਂ ਨੇ ਤਾਂ 35 ਕਿਲੋ ਦਿੱਤੀ ਸੀ ਮਰਨੇ, ਸਟੋਰ ਚੋਂ ਲਿਆਂਦੀ ਆ।
ਉਹ ਇੰਨੀ ਹੋਈ ਹੈ ਕੱਲ ਸੁੱਕ ਗਈ, ਉਹ ਡੀਪੂ ਵਾਲੀ ਕਣਕ ਹੈ ਇਹ।
ਅੱਛਾ।
ਹਾਂ।
ਚੰਗਾ, ਤੇ ਮੇਰੀ ਗੱਲ ਸੁਣ ਲੈ, ਪਿਛਲੀ ਵਾਰ ਤੁਹਾਡੇ ਆਟੇ ਦਾ ਆ ਗਿਆ ਸੀ ਲਾਂਭਾ।
ਅੱਛਾ।
ਤੇ ਐਤਕੀ ਬਰੀਕ ਪਿਆ।
ਲਾਂਭੇ ਤੋਂ ਚੱਕ ਲਓ। 1, 2, 3।
ਪਿਛਲੀ ਵਾਰ ਆ ਗਿਆ ਸੀ ਤੇਰਾ ਲਾਂਭਾ।
ਅੱਛਾ ਸਿੱਧੀਏ।
ਹਾਂ, ਤੇ ਮਰਨੇ ਭਿਉਣਾ ਤਾਂ ਆਟਾ ਸੀ।
ਅੱਛਾ।
ਤੂੰ ਪੀਹਤਾ ਦਾਣਾ। ਅਸੀਂ ਪਸ਼ੂ ਆ ਕੋਈ?
ਕਣਕ ਦੀ ਡੀਪੂ ਵਾਲੀ ਕਣਕ ਹੈ, ਗਿੱਲੀ ਕਣਕ ਹੈਗੀ।
ਗਿੱਲੀ ਕਣਕ ਆ। ਕਾਟ ਤਾਂ ਤੂੰ 5 ਕਿਲੋ ਕੱਟ ਲੈਣਾ।
ਉਹ ਕਣਕ ਕੱਟਣੀ ਕਿ ਕਾਟ ਤਾਂ 5 ਕਿਲੋ ਸੀ ਨੇ, ਜਿਹੜਾ ਬਚਦਾ ਨਹੀਂ ਕੁਛ ਹੈਗਾ।
ਬਚਦਾ ਨਹੀਂ।
ਹੋਰ?
ਸਾਡੇ ਗਰੀਬਾਂ ਚੋਂ ਕੱਢਣਾ ਆਉਂਦਾ ਤੈਨੂੰ।
ਉਹ ਗਰੀਬ ਕਿੱਥੇ ਤੁਸੀਂ ਹੈ?
ਤੇ ਹੋਰ?
ਔਰ ਗਰੀਬ ਦੇ ਤੁਸੀਂ ਤਾਂ ਅਮੀਰ ਹੋ, ਤੁਹਾਨੂੰ ਕਣਕ 2 ਰੁਪਏ ਕਿਲੋ ਮਿਲਦੀ ਹੈਗੀ।
2 ਰੁਪਏ ਕਿਲੋ।
ਹੋਰ?
ਹੁਣ ਐਤਕੀ ਬਰੀਕ ਆਟਾ ਪੀਹ ਦੀਂ।
ਅੱਛਾ।
ਮਰਨੇ ਨਾ ਡਲੀਆਂ ਬਾਹਲੀਆਂ ਰੋੜ ਆ ਤੇ ਉਹ ਛਾਣ ਦੀਂ ਮਾੜਾ।
ਅੱਛਾ, ਪੀਹਣਾ ਕਰ ਦੂੰ।
ਪੀਹਣਾ ਕਰ ਦੀਂ ਚੰਗਾ।
ਫਿਰ ਪੈਸੇ ਵੱਧ ਲੱਗਣਗੇ, 2.5 ਰੁਪਏ ਕਿਲੋ ਲੱਗੂ ਫਿਰ।
ਬੇ ਆ ਬੰਨੇ ਤੇਰੇ ਮੂਹਰੇ ਹੱਥ, ਤੂੰ ਮਰੂ ਮਰੂ ਕਰਦਾ, ਤੂੰ ਪਾ ਲਾ ਕੋਠੀ।
ਹਾਂ, ਉਹ ਕੋਠੀ ਕਿਤੇ ਸਿੱਧੀਏ, ਐਂ ਕਿਹੜਾ ਬੰਦੇ ਤੋਂ ਮਿੱਟੀ ਨਿਕਲੂਗੀ, ਗੁੱਲਾ ਨਿਕਲੂ ਸਮਾਨ।
ਹਾਂ।
ਉਹ ਤੇਰਾ ਦੇ ਦਾਂ ਤੈਨੂੰ ਸਮਾਨ ਤੇਰਾ।
ਦੇਖ ਲੈ, ਤੇਰੀ ਚੱਕੀ ਇੰਨੀ ਮਸ਼ਹੂਰ ਆ ਮਰਨਿਆ।
ਹਾਂ।
ਤਾਂਹੀਓਂ ਤੇਰੀ ਚੱਕੀ ਤੇ ਆਉਣੇ ਆ ਅਸੀਂ।
ਹਾਂ, ਤਾਂ ਹੀ ਤਾਂ ਆਉਣੇ ਫਿਰ, ਠੀਕ ਹੈ, ਅਸੀਂ ਆਟਾ ਬਰੀਕ ਪੀਹ ਦਿਆਂਗੇ।
ਚੱਲ ਕਿੱਦਣ ਲੈ ਕੇ ਜਾਵਾਂ?
ਤੁਸੀਂ ਅੱਜ ਸ਼ਾਮ ਨੂੰ 4 ਵਜੇ ਲੈ ਜਿਓ।
ਠੀਕ ਆ।
ਠੀਕ ਹੈ ਜੀ।
ਜੇ ਨਾ ਮੇਰਾ ਟਾਈਮ ਲੱਗਾ, ਮੈਂ ਕਿਸੇ ਮੁੰਡੇ ਨੂੰ ਭੇਜੂ।
ਹਾਂ, ਜਵਾਕ ਨੂੰ ਭੇਜ ਦਿਓ, ਠੀਕ ਆ।
ਵੇ ਮੇਰੀ ਗੱਲ ਸੁਣ।
ਹਾਂ।
ਆ ਤੇਰੇ ਕੋਲ ਠੋਕੂ ਕੀ ਲੈਣ ਆਇਆ ਸੀ?
ਉਹ ਤਾਂ ਊਂ ਗੱਲਾਂ ਕਰਦਾ ਸੀਗਾ।
ਮੇਰੇ ਨਾਲ ਤਾਂ ਨਹੀਂ ਚੁਗਲੀਆਂ ਕਰਦਾ?
ਮੈਂ ਤੇਰੀ ਕਰਦਾ ਸੀਗਾ।
ਮੈਂ ਮਰ ਜਾਣਾ ਨੂੰ ਵੜਨ ਨਾ ਦਿਆ ਕਰ ਥੇ।
ਅੱਛਾ।
ਮੇਰੇ ਬੰਨੀ ਚੱਕ ਕੇ ਪੈਸੇ ਨਗਦ ਦੇ।
2, 3।
ਸਿੰਧੀ, ਪੈਸੇ ਨਗਦ ਦੇ ਦੀਂ, ਹੈਂ।
ਬੇ ਚੰਗਾ ਮਰਨੇ, ਪੈਸੇ ਨਗਦ ਦੇ ਕੇ ਜਾਊਂਗੀ ਤੇ ਪਰ ਆਟਾ ਦੀ ਲਾਂਭਾ ਨਾ ਆਵੇ, ਨਹੀਂ ਮੈਂ ਤੁਹਾਡੇ ਘਰੇ ਸਿੱਟ ਜੂੰਗੀ।
ਬਸ ਠੀਕ ਹੈ ਸਿੰਧੀ, ਚੰਗਾ।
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 4 ਵਜੇ ਪੀਹ ਦੀਂ।
ਹਾਂ, 4 ਵਜੇ ਆ ਜੀਂ। ਨਾਲੇ ਲੋਕ ਸਿੰਧੀ ਲਾਂਭਾ ਦੇਈ, ਅੱਜ ਤਾਂ ਤੈਨੂੰ ਪਾਲੀ।
ਚੱਲ। ਛੇਤੀ ਛੇਤੀ ਚੱਲ ਜੀ, ਭੈਣ ਦੀ ਲੰਨ ਕਿਤੇ ਹੋਰ ਨਾ ਪਹਿਲਾਂ ਆ ਜੇ ਆਪਾਂ ਤੋਂ। ਉਹ ਤਾਂ ਮੇਰੇ ਸਾਲੇ ਦੀ ਡਾਕ ਗੱਡੀ ਵਾਂਗੂ ਆਊ, ਜਦੋਂ ਉਹਨੂੰ ਪਤਾ ਲੱਗ ਗਿਆ ਵੀ ਠੋਕੂ ਵਗ ਗਿਆ ਮੋਟਰ ਤੇ। ਪੈਸਿਆਂ ਦੇ ਨਾਂ ਨੂੰ ਤਾਂ ਮੇਰੇ ਸਾਲੇ ਦੀ ਭੱਜੀ ਆਉਂਦੀ ਆ, ਭੱਜੀ ਆਉਂਦੀ ਆ। ਦੇਖਣਾ ਨੀ, ਇੱਧਰ ਤਾਂ ਨਹੀਂ ਆਉਂਦੀ ਕਿਤੇ ਭੈਣ ਦੇ ਜਰਾ ਦੀ। ਨਹੀਂ, ਹਜੇ ਤਾਂ ਨਹੀਂ ਕਿਤੇ ਦੋ ਚੱਕ ਨਿਗਾਹ ਪਈ। ਚੱਲ ਪਜਾ ਝਾੜੂ ਪੋਚਾ ਕਰਦੀ ਆ, ਮਾੜਾ ਮੋਟਾ ਝਾੜੂ ਜਿਹਾ ਨਾ ਫੇਰਦੀ ਇੱਥੇ। ਭੈਣ ਦੀ ਛੰਦ ਲੈਣੇ ਦੀ ਕਿਤੇ ਇੰਨਾ ਕਹਿ ਦਿਆ ਕਿ ਵੀ ਤੂੰ ਬੱਲਾ, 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 ਭੈਣ ਬਣੀ ਆਉਂਦੀ ਆ।
ਲੈ ਸ਼ਿੰਦਗੇ, ਤੂੰ ਮੂੰਹ ਚੱਕੀ ਮੋਟਰ ਤੇ ਬਿਮਾਰੀ ਪੈਣਾ, ਪਤਾ ਨਹੀਂ ਪਹੁੰਚ ਗਿਆ
ਛੇਤੀ ਲਾ ਲਾ ਝਾੜੂ, ਭੈਣ ਦੀ ਲੰਨ ਨਜ਼ਾਰੇ ਲਵਾਂਗੇ।
ਕਦੇ ਨਾ ਕਦੇ ਸ਼ਿੰਦਗੇ ਧੋਖਾ ਖਾਵੇਂਗੀ।
ਭੈਣ ਦੀ ਲੰਨ ਸ਼ਿੰਦੀਏ, ਇਹ ਵੀ ਕੀ ਯਾਦ ਰੱਖੇਂਗੇ।
ਲੈ। ਬੇ ਵਾਹ। ਬਿਮਾਰੀ ਪੈਣਾ, ਅੱਜ ਤਾਂ ਮੀਂਹ ਆਊਗਾ, ਝਾੜੂ ਫੇਰੀ ਜਾਣਾ ਤੂੰ, ਮੋਟਰ ਦੀ ਸਫਾਈ ਕਰੀ ਜਾਣਾ।
ਮੀਂਹ ਆਊਗਾ ਭੈਣ ਦੀ ਮਰਾ ਗਿਆ।
ਹੈ ਵੇ ਮੇਰੀ ਗੱਲ ਸੁਣ।
ਹਾਂ।
ਤੈਨੂੰ ਸ਼ਰਮ ਸ਼ੁਰਮ ਹੈਗੀ ਹੈ ਕਿ ਹੈ ਨਹੀਂ ਗੀ?
ਉਹ ਸ਼ਰਮ ਤਾਂ ਭੈਣ ਦੀ ਕਿੱਲੀ ਤੇ ਟੰਗੀ ਪਈ ਆ ਲਾਹ ਕੇ।
ਤੇਰੇ ਨਾਗ ਲੜ ਜੇ, ਉੱਥੇ ਮੈਂ ਗਈ ਤਾਂ ਪਾਲੀ ਦੀ ਚੱਕੀ ਤੇ ਆਟਾ ਸਿੱਟਣ ਸੀ ਤੇ ਤੂੰ ਉੱਥੇ ਕੀ ਕਹਿੰਦਾ ਸੀ ਵੀ ਮੋਟਰ ਤੇ ਆ ਜੀਂ।
ਫਿਰ ਹੁਣ ਕੁਛ ਤਾਂ ਕਹਿਣੀ ਸੀ।
ਕਹਿਣਾ ਸੀ।
ਲੋਕ ਪਿੰਡ ਦੇ ਤਾਂ ਲੋਕ ਮੈਨੂੰ ਛਿੰਦੀ ਛਿੰਦੀ ਕਰਦੇ, ਤੂੰ ਮੈਨੂੰ ਬਦਨਾਮ ਕਰਦਾ। ਆ ਬੰਨੇ ਤੇਰੇ ਮੂਹਰੇ ਹੱਥ। ਹਾਂ ਦੱਸ ਕੀ ਕੰਮ ਸੀ?
ਕੰਮ ਤਾਂ ਹੁਣ ਤੈਨੂੰ ਦੱਸੂਗਾ, ਇੱਥੇ ਥੋੜ੍ਹਾ ਦੱਸੂ, ਇੱਧਰ ਨੂੰ ਹੋ ਜਾ।
ਹਾਂ, ਹੋ ਜਾ ਇੱਧਰ ਨੂੰ।
ਮਾੜਾ ਜਿਹਾ। ਬਹਿ ਜਾ ਇੱਥੇ, ਭੈਣ ਦੀ ਮਰਾ ਕੇ। ਪਹਿਲਾਂ ਤਾਂ ਤੂੰ ਮੈਨੂੰ ਐਂ ਦੱਸ।
ਬੇ ਉਰੇ ਆ ਜਾ ਇੱਥੇ।
ਖੜ ਤਾਂ ਜਾ ਭੈਣ ਦੇ, ਖੁੰਡੀ ਤਾਂ ਚੱਕ ਲੈ, ਜੇ ਫੇਰਨੀ ਪੈ ਜਾਂਦੀ ਆ ਕਈ ਵਾਰੀ।
ਫੇਰਨੀ ਪੈ ਜਾਂਦੀ ਆ।
ਬਹਿ ਜਾ।
ਤੇ ਜਿਹੜਾ ਤੈਨੂੰ ਕੰਮ ਕਿਹਾ ਸੀ ਮੈਂ।
ਕੀ ਕਿਹਾ ਸੀ ਕੰਮ ਤਾਂ?
ਤੇ ਤੈਨੂੰ ਮੈਂ ਐਂ ਕਿਹਾ ਸੀ ਵੀ ਅੱਜ ਮੇਰੇ ਕੋਲ ਇੱਕ ਪੈਸਾ ਵੀ ਨਹੀਂ, 500 ਰੁਪਿਆ ਦੇ ਦੀਂ।
ਤੈਨੂੰ ਤਾਂ ਪੈਸਿਆਂ ਦੀ ਅੱਗ ਲੱਗੀ ਰਹਿੰਦੀ ਆ ਭੈਣ ਦੀ, ਜਦੋਂ ਮਰਜ਼ੀ ਦੇਖ ਲੈ।
ਦੇਖ ਲਾ, ਮੈਂ ਜ਼ਬਾਨ ਦੀ ਪੱਕੀ ਰਹਿ ਗਈ, ਮੈਂ ਆ ਗਈ ਨਾ।
ਲੋਟ।
ਮੈਨੂੰ ਨਾ ਹੱਥ ਲਾ।
ਹੱਥ ਲਾਉਣ ਨੂੰ ਕਰੰਟ ਨਾ ਦੇ ਤੂੰ।
ਹੋਰ ਮੈਨੂੰ ਵੇ ਮਰਨਿਆ, ਚਾਰ ਚੁਫੇਰੇ ਖੇਤਾਂ ਵਾਲੇ ਟਰਾਲੇ ਲਈ ਫਿਰਦੇ ਆ, ਤੂੰ ਮਰ ਜੇ।
ਬਹਿ ਜਾ। ਉਹ ਭੈਣ ਦੀ ਛੰਜ ਮਰਾ ਬੇ ਟਰਾਲਾ, ਤੂੰ ਬੈਠ ਪਹਿਲਾਂ, ਗੱਲ ਕਰ ਮੇਰੇ ਨਾਲ ਸਿੱਧੀ ਹੋ ਕੇ।
ਦੱਸ ਲੈ ਬਾਈ ਗੀ।
ਹੁਣ ਮੈਨੂੰ ਐਂ ਦੱਸ ਵੀ ਤੇਰਾ ਚਿੱਤ ਜਿਹਾ ਨਹੀਂ ਘਾਊਂ ਮਾਊਂ ਕਰਦਾ?
ਮੇਰਾ ਮੂਰਾ ਚਿੱਤ ਨਹੀਂ ਕਰਦਾ ਘਾਊਂ ਮਾਊਂ, ਇੰਨੀ ਠੰਡ ਆ।
ਦੂਰੋਂ ਆਈ ਆਂ ਤੂੰ, ਠੰਡ ਹਟਾਉਣੀ ਆਈ ਆਂ, ਹੁਣ ਕਿਤੇ ਉਹੀ ਆ ਗਈ ਤੂੰ।
ਠੰਡ ਹਟਾਉਣ ਨਹੀਂ ਆਈ, ਮੈਂ ਤਾਂ ਤੇਰੇ ਰੋਣ ਆਈ ਆ, ਰੋਣ ਜੋਗਰਾ ਵੀ ਤੈਨੂੰ ਵੀ ਰਾਹ 'ਚ ਮੈਨੂੰ ਐਂ ਬੁਲਾਉਣਾ ਹੁੰਨਾ ਤੂੰ।
ਉਹ ਮੈਂ ਬੁਲਾਵਾਂ ਕਿਵੇਂ, ਮੈਨੂੰ ਐਂ ਦੱਸ ਦੇ।
ਬੁਲਾਵਾਂ ਕਿਵੇਂ?
ਐਂ ਪੁੱਠਾ ਹੋ ਕੇ ਬੁਲਾ ਲਿਆ ਕਰਾਂ, ਕੋਡਾ ਹੋ ਕੇ।
ਬੁਲਾ ਲਿਆ ਕਰ ਮੇਰੇ ਵਾਂਗੂ ਜੀ, ਸਾਰੇ ਪਿੰਡ ਮੂਹਰੇ ਕੋਡਾ ਹੋ ਜਾ।
ਕਾ ਤੂੰ ਭਾਵੇਂ ਗੱਲਾਂ ਦੇਖ ਲੈ, ਭੈਣ ਦੀ ਫੁੱਦੀ ਕੀ ਕਰਦੀ ਆ, ਪਿੰਡ ਮੂਹਰੇ ਕੋਡਾ ਹੋ ਜਾ। ਗੱਲ ਤਾਂ ਤੇਰੇ ਨਾਲ ਆ, ਹੁਣ ਪਿੰਡ ਨਾਲ ਥੋੜ੍ਹਾ ਗੱਲ ਮੇਰੀ।
ਚੰਗਾ ਮੇਰੀ ਗੱਲ ਸੁਣ, 4 ਕੁ ਵਜੇ ਉਹ ਆਟਾ ਕੱਢ ਦੂ ਤੇ ਲਿਆ ਦੀਂ ਚੱਕ ਕੇ।
ਹਾਂ, ਆਟੇ ਉੱਟੇ ਦੀ ਬੇਫਿਕਰ ਰਹਿ ਤੂੰ, ਆਟਾ ਨਾ ਮੈਂ ਸਾਰਾ ਚੱਕ ਲਊਂ, ਕੋਈ ਚੱਕਰ ਨਹੀਂ। ਤੇਰਾ ਨਾਂ ਲਿਖਾਇਆ ਹੈਗਾ?
ਤੇ ਮੇਰੇ ਹੀ ਲਿਖਾਇਆ, ਬਿਮਾਰੀ ਪੈਣਿਆ, ਹੋਰ ਤੇਰਾ ਤਾਂ ਨਹੀਂ ਲਿਖਾ ਕੇ ਆਈ।
ਉਹ ਮਹਾਂ ਕਈ ਵਾਰੀ ਕੀ ਹੁੰਦਾ ਦਿਮਾਗ 'ਚ ਨਾ ਤੇਰਾ ਮੇਰਾ ਸਾਲਾ ਠੋਕੂ ਰਹਿੰਦਾ ਵੀ ਠੋਕ ਰਹਿੰਦਾ।
ਨਾਲੇ ਉਹਨੂੰ ਲਾਂਭਾ ਦੇ ਕੇ ਆਈ ਆ ਮੈਂ।
ਕੀ ਕਹਿ ਕੇ ਆਈ ਉਹਨੂੰ?
ਉਹਨੇ ਮਰ ਜਾਣੇ ਨੇ ਪਿਛਲੀ ਵਾਰ ਆਟੇ ਤੋਂ ਦਾਣਾ ਬਣਾਤਾ ਵੀ ਅਸੀਂ ਪਸ਼ੂਆਂ ਨੇ ਖਾਣਾ।
ਭੈਣ ਦੇ ਮਰਾ ਕੇ ਜੇ ਤੇਰਾ ਦਿਮਾਗ ਕਿਹੜਾ ਉੱਥੇ ਰਹਿੰਦਾ, ਤੇਰਾ ਦਿਮਾਗ ਹੀ ਨਹੀਂ ਪਤਾ ਮੇਰੇ 'ਚ ਫਾਇਦਾ ਹੋਵੇ। ਤੂੰ ਬੋਰੀ ਨਾ ਕਿਸੇ ਦੀ ਹੋਰ ਚੱਕ ਲਈ ਹੋਵੇ।
ਐਡਾ ਤੂੰ ਸਲਮਾਨ ਖਾਨ ਆ, ਤੇਰੇ 'ਚ ਦਿਮਾਗ ਰਹਿੰਦਾ।
ਭੈਣ ਦੀ ਮਰਾਗਾ ਸਲਮਾਨ ਖਾਨ, ਸਲਵਾਰ ਕਿਹਦੀ ਖਾਨ ਦੱਸ ਭੈਣ ਦੀ ਲੰਨ ਗੱਲਾਂ ਦੇਖ ਕੀ
ਬੇ ਮਰਨਿਆ, ਐਕਟਰ ਕਿਹਾ, ਐਕਟਰ।
ਅੱਛਾ ਟਰੈਕਟਰ, ਠੀਕ ਆ, ਚੱਲ ਕੋਈ ਨਾ।
ਤੇ ਮੈਥੋਂ ਨਹੀਂ ਤੇਰੇ ਨਾਲ ਅਨਪੜ੍ਹ ਨਾਲ ਮੱਥਾ ਵੱਜਦਾ।
ਤੂੰ ਅਨਪੜ੍ਹ ਤਾਂ ਚੱਲ ਕੋਈ ਨਾ, ਤੂੰ ਜਿਹੜਾ ਕੰਮ ਕਰਨ ਆਈ ਆ ਉਹ ਕਰ ਲਾ।
ਕੰਮ ਕਰਨ ਕੀ ਆਈ ਆ ਮਰਨਿਆ, ਮੈਂ ਤਾਂ ਸਾਗ ਵੀ ਲੈਣ ਆਈ ਆ।
ਤੈਨੂੰ ਪਹਿਲਾਂ ਸਾਗ ਹੀ ਨਾ ਦੇਵਾਂ ਤੋੜ ਕੇ ਮੋਟੀਆਂ ਮੋਟੀਆਂ ਗੰਦਲਾਂ।
ਮੈਂ ਤਾਂ ਤੇਰੀਆਂ ਮੋਟੀਆਂ ਗੰਦਲਾਂ ਤੋਂ ਐ ਰੱਜੀ ਤੇ ਆਈ, ਮੈਂ ਤਾਂ ਆਪੇ ਹੀ ਤੋੜ ਲੂੰ, ਰੱਬ ਨੇ ਮੇਰੇ ਹੱਥ ਦਿੱਤੇ ਆ ਸੀ।
ਉਹ ਗੰਦਲ ਤਾਂ ਇਹੋ ਜਿਹੀ ਆ, ਦੇਖ ਜਿਹੇ ਜਿਹੀ ਡੰਡੀ ਨਹੀਂ ਹੈਗੀ ਇਹਦੀ।
ਹਾਂ।
ਇਹੋ ਜਿਹੀ।
ਖਬਰਦਾਰ ਮੇਰੇ ਛਾਤੀ ਤੇ ਹੱਥ ਲਾਉਣਾਗਾ।
ਉਹ ਤੈਨੂੰ ਡੰਡੀ ਦਿਖਾਉਣਾ ਗੰਦਲਾਂ।
ਡੰਡੀ ਦਿਖਾਉਣਾ। ਡੰਡੀ ਕਿੱਥੇ ਤੇਰੀ ਮਾਂ ਇੱਥੇ ਮਰਨਾ, ਕੱਲਾ ਫੁੱਲ ਛਾਪਿਆ।
ਉਹ ਫੁੱਲ ਤਾਂ ਇੱਧਰ ਵੀ ਸੀ। ਆਏ।
ਲੈ ਮੇਰੇ ਨਾਲ ਹੱਥ ਲਾ ਬੇ, ਇੱਕ ਤਾਂ ਠੰਡ, ਇੱਕ ਠੰਡੇ ਹੱਥ ਲਾਈ ਜਾਂਦਾ।
ਚੱਲ ਹੋਰ ਦੱਸ ਹੁਣ ਮੈਂ ਕਿਹਦੇ ਲਾਵਾਂ ਭੈਣ ਦੀ, ਮੈਨੂੰ ਬਾਂਹ ਫੜਾ ਦੇ ਕਿਸੇ ਦੀ।
ਬਾਂਹ ਫੜਾ ਦੇ।
ਗੱਲਾਂ ਦੇਖ ਲੈ ਕੀ ਕਰਦੀ ਆ ਹੁਣ ਛਿੰਦੀ।
ਪਹਿਲਾਂ 500 ਰੁਪਿਆ ਦੇ, ਫੇਰ ਗੱਲ ਕਰੂੰਗੀ ਮੈਂ। ਨਹੀਂ।
ਛਿੰਦੀਏ, ਤੂੰ ਤਾਂ ਰਾਤ ਨੂੰ ਵੀ ਮੇਰੇ ਖਾਬਾਂ 'ਚ ਤੁਰੀ ਫਿਰਦੀ ਆ।
ਮੈਂ ਤਾਂ ਇੱਕ ਵਾਰ ਜਿਹੜੇ ਬੰਦੇ ਨਾਲ ਗੱਲ ਕਰ ਲਾਂ ਨਾ, ਉਹ ਬੰਦਾ ਛਿੰਦੀ ਦਾ ਨਾਂ ਹੀ ਜਪਦਾ ਰਹਿੰਦਾ ਵੀ ਛਿੰਦੀ ਆ ਜਾ, ਝੁੰਬੇ ਵਾਲੀ ਛਿੰਦੀ ਆ ਜਾ।
ਤੂੰ ਭੈਣ ਦੀ ਫੁੱਦੀ ਇੰਨੀਆਂ ਕਿੰਨੀਆਂ ਕੁ ਨਾਲ ਗੱਲਾਂ ਕਰੀ ਬੈਠੀ ਐ।
ਨਾ ਗੱਲਾਂ ਕਰਨ ਨੂੰ ਮੈਂ ਟੈਕਸੀ ਆ, ਕੁੱਤੀ ਬਿੱਲੀ ਆ ਕੋਈ?
ਫਿਰ ਨਾਲੇ ਕਹਿੰਦੀ ਆ ਜਿਹੜੇ ਬੰਦੇ ਨਾਲ ਗੱਲ ਕਰ ਲਾਂ।
ਮੈਂ ਮਰਨਾ, ਜਿਹੜਾ ਬੰਦਾ ਕੋਈ ਮੈਨੂੰ ਗਲੀ 'ਚ ਦੇਖ ਲਏ ਆਉਂਦੀ ਜਾਂਦੀ ਨੂੰ, ਤਾਂ ਕਿਹਾ ਮਰਨਿਆ।
ਅੱਛਾ, ਫਿਰ ਮੈਂ ਤਾਂ ਗਲੀ 'ਚ ਨਹੀਂ ਦੇਖਿਆ, ਮੈਂ ਤਾਂ ਤੈਨੂੰ ਗਲੇ 'ਚ ਦੇਖਿਆ।
ਗਲੇ ਚ ਕਿਹੜੇ ਚ ਦੇਖ ਲੈ।
ਉਹ ਵੱਡਾ ਸਾਰਾ ਗੇਟ ਨਹੀਂ ਸੀ ਉੱਥੇ ਮਿਸਤਰੀ ਜੀ ਤੇ ਚੱਕੀ ਦੇ ਆਟਾ ਧਰ ਕੇ ਆਈ।
ਚੰਗਾ, ਐਵੇਂ ਪਾਣੀ ਚ ਡਾਂਗਾ ਨਾ ਮਾਰੀ ਚੱਲ, ਮੇਨ ਮੁੱਦੇ ਦੀ ਗੱਲ ਕਰ।
ਮੇਨ ਮੁੱਦਾ ਤਾਂ ਆਪਣਾ ਇਹੀ ਆ, ਪਹਿਲਾਂ ਉਹ ਉਚਰੋ ਮੁਚਰੋ।
ਨਾ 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 ਨਾ, ਮੈਂ ਤਾਂ ਤੇਰੇ ਉਚਰੂ ਮੁਚਰੂ ਤੋਂ ਰੱਜੀ ਤੇ ਆਈ। ਪਹਿਲਾ ਨੰਬਰ ਤਾਂ ਮੈਨੂੰ 500 ਰੁਪਿਆ ਦੇ, ਅੱਜ ਲੋੜ ਆ।
500 ਰੁਪਿਆ ਦੇਖ ਸਿੰਧੀ ਤੈਨੂੰ ਮਿਲੂਗਾ ਫੇਰ। ਪਹਿਲਾਂ ਮੇਰਾ ਕੰਮ ਕਰ।
ਨਾ ਨਾ ਨਾ, ਮੈਂ ਤਾਂ ਚੱਲੀ ਆ ਫਿਰ, ਚੰਗਾ। ਤੂੰ ਆਪਦੇ ਘਰੇ, ਮੈਂ ਆਪਦੇ ਘਰੇ।
ਐਂ ਕਿਵੇਂ ਚੱਲੀ ਜੂ?
ਤੂੰ ਤਾਂ ਮੈਨੂੰ ਫੁੱਦੂ ਬਣਾ ਰੱਖਿਆ ਊਂ।
ਫੁੱਦੂ ਤੂੰ ਬਣਾਉਣੀ ਆ ਤੂੰ।
ਵੀ ਇਹਦਾ ਮੈਂ ਲੰਡੂ ਪੰਜੂ ਤੁਰੀ ਫਿਰਦੀ ਆ।
ਉਤਰ ਕੇ ਦਿਖਾ ਫਿਰ।
ਤੂੰ ਕੀ ਕਰ ਦੇਂਗਾ ਮੇਰਾ?
ਤੂੰ ਥੱਲੇ ਉਤਰ ਕੇ ਦਿਖਾ।
ਲੈ ਉੱਤਰ ਗਈ, ਕਰ ਕੀ ਕਰਦਾ?
ਆ ਜਾ ਮੈਂ ਤਾਂ।
ਪਿੱਛੇ ਹੋ ਕੇ ਗੱਲ ਕਰ ਮੇਰੇ ਨਾਲ, 5 ਫੁੱਟ ਪਿੱਛੇ ਹੋ ਜਾ। ਬੰਦਿਆਂ ਬੰਨੂ ਗੱਲ ਸੁਣ ਲੈ, ਨਾਲੇ ਪਹਿਲਾਂ ਆਪਦੀ ਜ਼ੁਬਾਨ ਤੇ ਰਹਿ, ਪਹਿਲਾਂ ਪੈਸੇ ਦੇ।
ਪੈਸੇ ਲੈ ਲਈ ਸਿੰਧੀਏ।
ਪੈਸੇ ਲੈ ਲਈ।
ਐ ਨਹੀਂ ਕਰਦੇ ਹੁੰਦੇ ਬੁੱਗੇ, ਦੇਖ।
ਨਾ, ਮੈਂ ਨਹੀਂ ਜਾਂਦੀ ਅੜਿਆ, ਮੈਂ ਤੈਨੂੰ ਕਹਿ ਤਾ ਨਾ, ਮੈਨੂੰ ਨਾ ਬੁਲਾ।
ਮੈਂ ਤਾਂ ਤੈਨੂੰ ਇੰਨਾ ਪਿਆਰ ਕਰਦਾ ਤੂੰ।
ਨਾ, ਮੈਂ ਤੈਨੂੰ ਪਤਾ ਹੀ ਹੈ ਜਿਹੜੇ ਤੂੰ ਮੈਨੂੰ ਪਿਆਰ ਕਰਦਾ, ਮੈਂ
ਤੂੰ ਕੁਛ ਮੈਨੂੰ ਜਾਣਦੀ ਨਹੀਂ ਹੈਗੀ।
ਮੈਨੂੰ ਨਾ ਪਲੂਸਾ ਪਾਈ ਸੀ ਜੀ ਕਰ, ਮੈਨੂੰ ਚੰਗੇ ਨਹੀਂ ਲੱਗਦੇ ਇਹ।
ਮਾੜਾ ਮੋਟਾ ਤਾਂ, ਓਏ ਹੱਥ ਪੱਲਾ ਫੇਰ ਲੈਣ ਦੇ ਮਾੜਾ।
ਬੇ ਮਰਨਿਆ, ਕੋਈ ਹੱਥੋਂ ਕੋਈ ਵੱਢਣ ਆਜੂ ਕੋਈ ਸਾਹ ਨੀਰਾ।
ਉਹ ਕੋਈ ਨਹੀਂ ਸਾਗ ਸੁਗ ਲੈਣ ਆਉਂਦਾ ਇੱਥੇ, ਗੱਲਾਂ ਦੇਖ ਲੈ ਕੀ ਕਰਦੀ ਆ ਤੂੰ, ਅੰਦਰ ਆ ਜਾ ਜੇ ਡਰ ਲੱਗਦਾ।
ਬੇ ਮੈਂ ਨਹੀਂ ਜਾਂਦੀ, ਪਹਿਲਾਂ ਮੇਰੀ ਗੱਲ ਸੁਣ।
ਹਾਂ।
ਫੇਰ ਮੈਂ ਜਾਊਂਗੀ। ਤੇਰਾ ਕੁਛ ਖਾਦਾ ਤਾਂ ਨਹੀਂ?
ਮੈਂ ਤਿੰਨ ਗੋਲੀਆਂ ਤਾਂ ਖਾਧੀਆਂ ਨੇ ਬੈਗਰ, ਤੈਨੂੰ ਸਿੱਧੀ ਜੇ ਸੱਚੀ ਗੱਲ ਦੱਸਾਂ ਤਾਂ ਸੱਚਾ ਪਿਆਰ ਕਰਦਾ।
ਚੰਗਾ, ਤੂੰ ਬੈਗਰਾ ਖਾ, ਮੈਂ ਤੇ ਚੱਲੀ ਆ ਫਿਰ।
ਮੇਰੀ ਗੱਲ ਤਾਂ ਸੁਣ ਲਾ ਓਏ, ਉਹ ਬੈਗਰਾ ਨਹੀਂ।
ਹੋਰ?
ਉਹ ਹੋਰ ਹੁੰਦੀ ਆ, ਥੱਲੇ ਬਹਿ ਜਾ।
ਥੱਲੇ ਬਾਹਰ ਬਾਹਰ ਥੱਲੇ ਬਹਿ ਜਾ, ਕਿੱਥੇ ਬਹਿ ਜਾ ਥੱਲੇ?
ਓਏ ਇੱਕ ਬੈਗਰਾ ਹੁੰਦੀ ਹੈਗੀ 20 ਰੁਪਈਆਂ ਵਾਲੀ, ਇੱਕ ਹੁੰਦੀ ਹੈ 10 ਰੁਪਈਆਂ ਵਾਲੀ।
ਹਾਂ।
ਉਹ 20 ਵਾਲੀ ਹੈ ਨਹੀਂ ਸੀ, ਮੈਂ 10-10 ਵਾਲੀਆਂ ਤਿੰਨ ਲੈ ਲਈਆਂ, ਤਿੰਨ ਪੁੜੀਆਂ ਲੈ ਲਈਆਂ ਮੈਂ ਭੱਦਲਵੜ ਤੋਂ। ਉਹ ਚੋਂ ਬਸ ਅੱਧੀ ਪੁੜੀ ਖਾਧੀ ਆ। ਹੁਣ ਚਿੱਤ ਐਂ ਕਹੀ ਜਾਂਦਾ ਵੀ ਡੋਲੂ ਟੰਗੀ ਫਿਰੀ ਚਾਹੇ ਭੈਣ ਦੀ ਮਰਾ ਗਿਆ, ਆ ਜਾ।
ਮੈਂ ਨਹੀਂ ਜਾਂਦੀ।
ਭੈਣ ਦੀ ਫੁੱਦੀ ਐਂ ਕਰਦੀ ਆ ਜਿਵੇਂ ਮੈਂ ਬੈਂਕ 'ਚ ਬੈਠਾ ਹੁੰਦਾ ਵਾ।
ਤੇ ਬੈਂਕ 'ਚ ਬਹਿ ਜਾ।
ਓਏ ਐਂ ਨਹੀਂ ਕਹਿੰਦਾ ਤੈਨੂੰ।
1, 2, 3।
ਚੱਲ ਹੁਣ ਚੱਲ ਪਾ, ਖੜ ਗਈ ਉਰੇ।
ਨਾ, ਮੈਂ ਖੜੀ ਆ ਤੇ ਤੂੰ ਪੈਸੇ ਲਿਆ ਚੱਕ ਕੇ।
ਉਹ ਤੂੰ ਤੁਰ ਤਾਂ ਪੈ।
ਵੇ ਤੂੰ ਮੈਨੂੰ ਸ਼ਿੰਦੀ ਨੂੰ ਬੇਵਕੂਫ ਨਾ ਬਣਾ ਦੀਂ।
ਉਹ ਨਹੀਂ ਬਣਾਉਂਦਾ ਬੇਵਕੂਫ, ਤੂੰ ਚੱਲ ਮਾੜਾ ਜਿਹਾ ਅੰਦਰ ਨੂੰ ਹੋ।
ਹਾਏ ਮਰਨਿਆ, ਠੰਡ ਚੜ ਗਈ ਵੇ।
ਲਾਈਟ ਲਾ ਲਾ, ਲਾਈਟ। ਆਏ
ਹਾਏ ਵੇ ਲੈ, ਪੂਰੀ ਪ੍ਰਬੰਧ ਆ ਇੱਥੇ ਤਾਂ ਲੈ।
ਮੈਂ ਤਾਂ ਪ੍ਰਬੰਧ ਪੂਰਾ ਕਰਕੇ ਰੱਖਦਾ ਇੱਥੇ।
ਮਰਨਿਆ, ਸਟੋਵ ਰੱਖੀ ਬੈਠਾ ਚਾਹ ਕਰਨ ਨੂੰ, ਪੱਖਾ, ਗੱਦਾ। ਤੇ ਬਾਹਰ ਕਾਹਤੋਂ ਭੇੜੀ ਏਡਾ?
ਵੇ ਖੜ ਤਾਂ ਜਾ ਇੱਕ ਮਿੰਟ ਤੂੰ।
ਹਾਂ।
ਲੈ ਦੇਖ ਹੁਣ, ਆ ਗੱਦਾ ਸਿੱਟ ਲਾ, ਇਹਦੇ ਥੱਲੇ 500 ਦਾ ਨੋਟ ਪਿਆ ਗੱਦੇ ਦੇ।
ਐਵੇਂ ਗੱਦਾ ਸਿੱਟ ਲਾ।
ਓਏ 500 ਦਾ ਨੋਟ ਪਿਆ ਗੱਦੇ ਥੱਲੇ।
ਕਿੱਥੇ ਆ?
ਹੱਥ ਤਾਂ ਪਾ ਮਾੜਾ ਜਿਹਾ ਇੱਧਰ ਗੱਦੇ ਨੂੰ ਤੂੰ।
ਲੈ।
1, 2, 3।
ਉਹ ਜੱਫੀ ਜਿਹੀ ਤਾਂ ਪਾ ਲਾ ਕੇ ਆ।
ਮੈਂ ਮੂੰਹ ਨੂੰ ਜੱਫੀ ਪਾਉਂਦੀ ਤੈਨੂੰ?
ਇੱਕ ਵਾਰੀ ਤਾਂ ਪਾ ਲਾ ਘੁੱਟ ਕੇ। ਆਏ ਹਾਏ।
ਨਾ, ਆਏਂ ਨਾ ਕਰ ਦੇ ਕਿ ਮੈਨੂੰ ਤੂੰ ਪੈਸਿਆਂ ਦਾ ਕਿਹਾ ਸੀ।
ਹਾਏ, ਪੈਸੇ ਵੀ ਮਿਲ ਜਾਣਗੇ ਸਿੰਧੀਏ ਤੈਨੂੰ।
ਦੇ ਫਿਰ।
ਤੈਨੂੰ ਤਾਂ ਸਾਰਾ ਕੁਝ ਦੇ ਦੂੰਗਾ।
ਨਾ, ਇਹ ਕੰਮ ਨਹੀਂ ਗਾ ਫਿਰ ਬਾਈ, ਮੈਂ ਤੈਨੂੰ ਕਹਿ ਦੇਣਾ, ਇਦੋਂ ਮੁੜ ਕੇ ਮੈਂ ਨਹੀਂ ਆਉਂਦੀ।
1, 2, 3।
ਲੈ ਫੜ ਇੱਕ ਮਿੰਟ। ਇਹ ਦੇਖ, ਇਹ ਫੜ ਲਾ, ਧਰ ਲਾ ਉੱਤੇ ਜੇ ਮਾੜਾ ਜਿਹਾ।
ਉਹੀ ਚੁੱਪ ਕਰਕੇ ਪੈ ਗਈ।
ਮੈਂ ਇਦੂੰ ਮੁੜ ਕੇ ਨਹੀਂ ਆਉਂਦੀ ਤੇਰੇ ਕੋਲ, ਬਸ ਸੌ ਹੱਥ ਰੱਖ।
ਲਾ ਦੇ।
ਆਏ ਤੂੰ ਮਰ ਜੇ।
ਇੱਕ ਮਿੰਟ, ਅੰਦਰ ਤਾਂ ਆ ਜਾ ਤੇਰੀ ਭੈਣ ਦੀ ਅੰਦਰ।
ਨਾ, ਮੈਂ ਤੈਨੂੰ ਕਹਿ ਤਾ ਨਾ, ਮੈਨੂੰ ਜਾਣ ਦੇ, ਮੈਨੂੰ ਜਾਣ ਦੇ।
ਮੈਂ ਚ ਦੋ ਲਾਉਂਗਾ ਮੈਂ ਹੋਰ।
ਮੈਨੂੰ ਕਹਿ ਤਾ ਨਾ, ਮੈਨੂੰ ਜਾਣ ਦੇ ਬਸ।
ਤੂੰ ਕਿੱਥੇ ਜਾਵੇਂਗੀ?
ਮੈਂ ਘਰੇ ਜਾਨੀ ਆ।
ਨਹੀਂ, ਘਰੇ ਜਾਣਾ।
ਨਾ ਬਸ, ਮੈਂ ਤੈਨੂੰ ਕਹਿ ਤਾ ਨਾ, ਮੈਂ ਅੱਜ ਤੋਂ ਬਾਅਦ ਤੇਰੇ ਨਾਲ ਕੋਈ ਮੇਰੀ ਕੋਈ ਬੋਲ ਚਾਲ ਨਹੀਂ ਬਸ।
ਤੂੰ ਖਰਚਾ ਜਾ ਇੱਕ ਮਿੰਟ, ਭੈਣ ਦੀ ਕੌਲੀਆਂ ਵੀ ਖੜ ਕੇ। ਉਹ ਚੰਗਾ ਵੀ ਗੱਲ ਸੁਣ, ਪੈਸੇ ਤਾਂ ਲੈ ਜਾ ਸਿੰਧੀਏ।
ਪੈਸੇ ਕਿੱਥੇ ਤੇਰੇ ਕੋਲੇ?
ਪੈਸੇ ਵੀ ਦੇਉਂ ਤੈਨੂੰ ਬਾਅਦ।
ਪੈਸੇ ਵੀ ਦਊਂ ਤੈਨੂੰ, ਲੁੱਚ ਪੋ ਕਰ ਦਾਂਗਾ, ਬੇਵਕੂਫ ਬਣਾਉਣਾਗਾ।
ਓਏ ਆ ਜਾ।
ਬਸ ਮੈਨੂੰ ਨਾ ਹੱਥ ਲਾ।
ਤੂੰ ਗੱਲ ਤਾਂ ਸੁਣ।
ਐਦੂੰ ਮੁੜ ਕੇ ਮੈਨੂੰ ਰਾਹ 'ਚ ਬੁਲਾਇਆ, ਹਿਸਾਬ ਲਾ ਲਈ, ਮੈਂ ਸਰਪੰਚ ਨੂੰ ਦੱਸ ਦੂੰਗੀ।
ਗੱਲਾਂ ਜੇ ਲੱਗ
ਜੱਦਾ ਬਣਿਆ। ਬਸ ਮੈਨੂੰ ਨਾ ਬੁਲਾ ਅੜਿਆ।
ਛਿੰਦੀਏ। ਭੈਣ ਦੀ ਮਰਾਗਾ ਯਾਰ, ਉਹ ਤੇ ਖੜੇ ਲੰਨ ਤੇ ਸੋਟਾ ਮਾਰ ਗਈ ਭੈਣ ਦੀ ਫੁੱਦੀ ਯਾਰ। ਆ ਉਹ ਕਰਾ ਤਾਂ ਜਾ ਇੱਕ ਵਾਰੀ, ਅੱਧ ਵਿਚਾਲੇ ਛੱਡ ਗਈ ਛਿੰਦੀਏ। ਭੈਣ ਦੀ ਮਰਾਗਾ ਉਹ ਯਾਰ। ਚਲੋ ਮਨਾ, 500 ਰੁਪਇਆ ਚੱਕ, ਉਹਦੇ ਮਗਰ ਚੱਲਦੇ ਆ ਜੀ ਭੈਣ ਦੀ, ਜਿੱਥੇ ਕਿੱਡੀ ਕੁ ਦੂਰ ਜਾਊਗੀ, 4 ਕਿਲੋਮੀਟਰ ਤੁਰ ਕੇ ਆਈ, ਆਪਾਂ ਮਾੜਾ ਮੋਟਾ ਲੰਗ ਮਾਰ ਕੇ ਭੱਜ ਕੇ ਤੁਰ ਚੱਲਾਂਗੇ। ਚੱਕੋ ਪੈਸੇ। ਭੈਣ ਚੋਦ ਨੇ ਦਮੋਂ ਕੱਢ ਰੱਖਿਆ ਆ ਯਾਰ। ਗੋਲੀਆਂ ਗਾਲੀਆਂ ਦਾ ਕੋਈ ਐਡਾ ਕੰਮ ਤਾਂ ਹੁੰਦਾ ਨਹੀਂ। ਭੈਣ ਦੀ ਫੁੱਦੀ ਵਾਲਾ ਕਹਿੰਦਾ ਗੋਲੀ ਖਾਧੀ ਵੀ ਆ। ਹੁਣ ਫੜੂੰ ਕੋਈ ਨਾ। ਛਿੰਦੀ, ਕਿੱਥੇ ਕੁ ਜਾਵੇਂਗੀ? ਤੇਰੇ ਨਾਲ ਹੀ ਆਊਂ ਜੀ। ਰੁਕ ਜਾ ਇੱਕ ਮਿੰਟ।
ਮੈਂ ਮੂੰਹ ਨਹੀਂ ਤੇਰੇ ਕੋਲੇ ਆਉਂਦੀ ਹੁਣ।